ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਵਾਂਗੇ, ਇੱਕ ਤੋਕੜ ਗੱਭਣ ਵਹਿੜ ਆ ਤੇ ਇੱਕ ਕੱਟੀ ਆ ਵੀਰ ਦੇ ਕੋਲ। ਤੇ ਆਪਾਂ ਪਹੁੰਚੇ ਆ ਵੀਰ ਰਿੰਕੂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਭਾਜੀ, ਹੋਰ ਸੁਣਾਓ, ਠੀਕ ਠਾਕ?
ਵਧੀਆ ਜਨਾਬ।
ਚਲੋ ਵਧੀਆ ਹੀ ਚਾਹੀਦਾ।
ਹੋਰ ਵੀਰ ਜੀ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਆਪਣਾ ਵੀਰ ਜੀ ਨਾਮ ਤੇ ਐਡਰੈਸ ਦੱਸ ਦਿਓ।
ਮੇਰਾ ਨਾਮ ਜੀ ਰਿੰਕੂ ਹੈ ਤੇ ਪਿੰਡ ਬਲ ਸਿਕੰਦਰ।
ਅੱਛਾ ਜੀ।
ਹਾਂਜੀ, ਰਾਜਸਥਾਨ ਏਅਰਪੋਰਟ ਰੈਡੀਸਨ ਦੇ ਲਾਗੇ ਜੀ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ।
ਹਾਂਜੀ ਵੀਰ ਜੀ।
ਲੋ ਭਾਜੀ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਆ। ਤੇ ਫੋਨ ਨੰਬਰ ਵੀਰ ਦਾ ਕਰ ਲਓ ਨੋਟ। ਤੇ ਆ ਦੱਸਿਓ ਹਾਂ ਵੈੜ ਦੇ ਬਾਰੇ।
ਇਹ ਵੈੜ ਭਾਜੀ ਦੂਜਾ ਸੂਆ ਜੋ।
ਅੱਛਾ ਜੀ।
ਤੇ 3 ਮਹੀਨਿਆਂ ਦੀ ਗੱਭਣ ਆ ਜੀ।
ਠੀਕ ਹੈ, ਠੀਕ ਹੈ ਜੀ।
ਦੁੱਧ 10 ਕਿਲੋ ਹੈਗਾ ਜੋ ਜੀ।
ਠੀਕ ਹੈ। ਲਓ ਭਾਜੀ, ਤੋਕੜ ਗੱਭਣ ਵੈੜ ਆ ਗਈ ਤੇ ਚੰਗੇ ਰਿਕਾਰਡ ਵਾਲੀ ਆ।
ਖੋਲੀਏ ਵੀਰ ਜੀ।
ਤੇ ਸੱਜਰ ਨੇ ਪਤਾ ਕਿੰਨਾ ਕੁ ਚਵਾਇਆ ਸੀ?
ਸੱਜਰ ਉਹ ਆਂਦੇ ਜੀ 18-19 ਕਿਲੋ ਹੈਗਾ ਇਹ ਦੁੱਧ ਵੀਰ ਜੀ।
ਠੀਕ ਹੈ, ਠੀਕ ਹੈ। ਤੇ ਖੋਲੋ ਫਿਰ, ਖੋਲ ਕੇ ਨੂੰ ਮਾੜਾ ਜਿਹਾ ਤੋਰੋ ਹਾਂ।
ਹਾਂਜੀ।
ਬਾਬਾ ਜੀ, ਸ਼ਕੀਨੀਆਂ ਸ਼ਕੂਨੀਆਂ ਬਹੁਤ ਆ ਵੈੜ ਦੇ ਵਿੱਚ। ਇਹ ਦੂਜੇ ਸੂਏ ਨੂੰ ਗੱਭਣ ਆ ਕਿ ਦੂਜਾ ਸੂਈ ਆ?
ਦੂਜਾ ਸੂਣੀ ਆ ਵੀਰ ਜੀ।
ਠੀਕ ਹੈ। ਲਓ ਭਾਜੀ, ਦੂਜੇ ਸੂਏ ਨੂੰ ਗੱਭਣ ਜੇ ਤੇ ਪਹਿਲੇ ਸੂਏ ਦੁੱਧ ਚੰਗਾ ਚਵਾਇਆ ਵਾ। ਤੇ ਕਰੋ ਚੈੱਕ।
ਹਾਂਜੀ ਤੇ ਫਿਰ
ਲਓ ਭਾਜੀ, ਥਣ ਥੁਣ ਵੀ ਬਹੁਤ ਚੰਗਾ ਲੱਗਾ ਤੇ ਅਡਰ ਕੁਆਲਿਟੀ ਵੀ ਬਹੁਤ ਸ਼ਾਨਦਾਰ ਆ।
ਆਂਦੇ ਵੀ 20-22 ਕਿਲੋ ਮਾਲਕ ਸੀ, 20-22 ਕਿਲੋ ਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਇਸ ਟਾਈਮ 10 ਲੀਟਰ ਜਿਹੜਾ ਬਿਲਕੁਲ ਤਿਆਰ ਦੁੱਧ।
ਹਾਂਜੀ ਵੀਰ ਜੀ।
ਇਸ ਟਾਈਮ ਜਿਹੜਾ 10 ਲੀਟਰ ਜਿਹੜਾ ਬਿਲਕੁਲ ਰੈਡੀ ਆ ਦੁੱਧ। ਤੇ ਕਰੋ ਚੈੱਕ ਫੇਸ ਕੁਆਲਿਟੀ ਤੇ ਕੱਦ ਕੁੱਦ ਦੀ ਵੀ ਚੰਗੀ ਆ। ਕਰੋ ਜੀ, ਬਿਊਟੀ ਬਿਆਟੀ ਬਹੁਤ ਹੀ ਆ ਬੈਡ ਦੇ ਵਿੱਚ। ਤੇ ਚਲੋ ਵੀਰ ਜੀ, ਤੋਰ ਲਓ। ਕਰੋ ਜੀ ਚੈੱਕ।
ਖਿਲਾਰ ਲਾ ਓਏ।
ਦੂਜੇ ਸੂਏ ਨੂੰ ਗਾਂ ਗੱਭਣ ਆ, 3 ਮਹੀਨਿਆਂ ਦੀ ਚੈੱਕ ਪਾਸ ਕਰਾਈ ਆ ਵੀਰ ਨੇ। ਤੇ ਵੀਰ ਦੇ ਕੋਲ ਵੀਡੀਓ ਵੀ ਹੈਗੀ ਆ, ਤੇ ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ ਆ ਤੇ ਉਹ ਵੀਰ ਕੋਲ ਤੁਸੀਂ ਵੀਡੀਓ ਪਵਾ ਸਕਦੇ ਜੇ।
ਥਾਨ ਥੂਨ ਬਹੁਤ ਚੰਗਾ ਲੱਗਾ।
ਤੇ ਕਰੋ ਚੈੱਕ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ।
ਆ ਵੇਖੋ ਥਾਨ ਥੂਨ ਐ ਠੰਡੀ ਸੀਲ ਫਿਰ ਹੈ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਚੈੱਕ ਕਰ ਸਕਦੇ ਬਹੁਤ ਹੀ ਜ਼ਿਆਦਾ ਸੀਲੀਆਂ ਸੂਲੀਆਂ ਵੈੜ ਦੇ ਵਿੱਚ। ਤੇ ਇੱਧਰਲੀ ਸਾਈਡ ਤੋਂ ਕਰ ਸਕਦੇ ਥਣ ਥੁਣ ਚੈੱਕ। ਤੇ ਕੀ ਮੁੱਲ ਵੀਰ ਜੀ ਇਹਦਾ ਹਰ?
ਵੀਰ ਜੀ, ਮੁੱਲ ਕਰਾਉਣ ਨੂੰ ਤੁਹਾਨੂੰ ਪਤਾ ਚੰਗੀ ਜਾਤ ਬਰੀਡ ਹੈਗੀ ਜੋ, ਤੁਹਾਨੂੰ ਪਤਾ ਹੀ ਆ ਮੁੱਲ ਕਰਨ ਨੂੰ ਲੋਕ ਕਿੰਨਾ ਕਰੀ ਜਾਂਦੇ ਨੇ।
ਹਾਂਜੀ।
42,000 ਦੀ ਦੇ ਦਾਂਗੇ ਆਪਾਂ ਵੀਰ ਜੀ।
42 ਦੀ ਕਰਦੇ ਪੂਰੇ ਦੀ ਫਿਰ।
ਹਾਂਜੀ। ਚਲੋ ਜਿਸ ਤਰ੍ਹਾਂ ਤੁਸੀਂ ਵੀਰ ਜੀ ਆਂਦੇ ਜੋ, ਕਰ ਦਿਓ 40 ਦੀ ਪੂਰੀ।
ਕਿਆ ਹੈਗੀ ਕਸਰ ਕੋਈ?
ਨਹੀਂ, ਠੀਕ ਹੈ ਵੀਰ ਜੀ।
ਅੱਛਾ। ਲਓ ਭਾਜੀ।
ਹਾਂਜੀ, ਕਰ ਦਾਂਗੇ, ਬਾਕੀ ਮਾਨਤਾਨ ਕੋਈ ਵੀਰ ਕਰੂ ਫੋਨ ਤੇ।
ਠੀਕ ਹੈ। ਲਓ ਭਾਜੀ, ਬਾਕੀ ਵੀਰਾਂ ਦਾ ਮੌਕੇ ਤੇ ਮਾਣ ਤਾਣ ਕਰ ਦਾਂਗੇ।
ਯਾਦ
ਤੇ 40,000 ਵੀਰ ਨੇ ਇਸ ਟਾਈਮ ਜਿਹੜਾ ਮੁੱਲ ਇਹਦਾ ਕੀਤਾ ਵਾ। ਤੇ ਆਜੋ ਹੁਣ ਇੱਕ ਆਪਾਂ ਤੁਹਾਨੂੰ ਕੱਟੀ ਦਿਖਾਉਂਦੇ ਆ। ਆ ਦੱਸਿਓ ਵੀਰ ਜੀ, ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹਦੀ ਵੀਰ ਜੀ ਹੋ ਗਈ ਜੋ 8-9 ਮਹੀਨੇ ਹੋ ਗਈ ਜੀ ਵੀਰ ਜੀ ਦੀ ਉਮਰ।
ਠੀਕ ਹੈ, ਠੀਕ ਹੈ ਜੀ। ਲਓ ਬਾਈ, 8-9 ਮਹੀਨਿਆਂ ਦੀ ਕੱਟੀ ਆ ਤੇ ਕੱਦ ਕੁੱਦ ਵੇਖ ਲਓ ਤੁਹਾਡੇ ਸਾਹਮਣੇ, ਬਹੁਤ ਹੀ ਚੰਗਾ ਕਰੀ ਬੈਠੀ ਆ ਤੇ ਜੈਡ ਬਲੈਕ ਵਿੱਚ ਆ ਗਈ ਆ।
ਹਾਂਜੀ, ਬੂਥੀ ਵੇਖੋ ਕਿੱਡੀ।
ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਇਹ ਪਤਾ ਕਿਹੜੇ ਸੀਮਨ ਦੀ ਕਿ ਜਾਂ ਨਹੀਂ?
ਵੀਰ ਜੀ ਲੈ ਕੇ ਹੀ ਆਏ ਤੇ ਤੁਹਾਨੂੰ ਪਤਾ
ਠੀਕ ਹੈ ਜੀ, ਅਨਨੋਨ ਆ ਵੀਰੋ, ਬਾਕੀ ਪਤਾ ਨਹੀਂ। ਤੇ ਤੋਰਾ ਤਾਰਾ ਚੰਗਾ ਵਾ, ਕਰੋ ਜੀ ਚੈੱਕ।
ਹੈ ਚੰਗੀ ਹੈ ਬਰੀਡ ਹੀ ਚੰਗੀ ਆ।
ਬਾਕੀ ਝੋਲੀ ਝਾਲੀ ਤੁਹਾਨੂੰ ਦਿਖਾਉਂਦੇ ਲਾਗੇ ਤੋਂ। ਠੀਕ ਹੈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੀ, ਝੋਲੀ ਝਾਲੀ ਬਹੁਤ ਚੰਗੀ, ਥਣ ਥੂਣ ਚੰਗਾ ਲੱਗਾ ਵਾ। ਤੇ ਘੁਮਾ ਲਿਓ ਵੀਰ ਜੀ, ਬੰਦ।
ਆ ਬੰਦ।
ਲਓ ਭਾਜੀ, 8 ਮਹੀਨਿਆਂ ਦੀ ਆ ਭਾਜੀ ਸਾਰੀ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਵੀਰ ਜੀ ਮੁੱਲ ਤੁਹਾਨੂੰ ਪਤਾ ਜੋ ਵੀ ਜਿੱਦਾਂ ਹੀ ਕੱਟੀ ਜਾਤ ਪਾਤ ਵਾਲੀ ਆ, 25,000 ਦੀ ਦੇ ਦਾਂਗੇ ਵੀਰ ਜੀ, ਲੈਣ ਦੇਣ ਵਾਲੀ ਗੱਲ ਜਿਹੜੀ।
ਹਾਂਜੀ, ਕਰੀਏ ਜਾਇਜ਼ ਜਿਹਾ ਕਰ ਦਈਏ ਚੋਂ।
ਦੱਸ ਦਿਓ ਤੁਸੀਂ, ਦੱਸ ਦਿਓ।
ਨਹੀਂ, ਦੱਸ ਦਿਓ ਆਪ ਜਿੱਥੇ ਕਿ ਨਹੀਂ ਜਾਇਜ਼ ਜਿਹਾ ਜਿੱਥੇ ਕਿ
ਨਹੀਂ ਤੁਸੀਂ ਦੱਸ ਦਿਓ, ਅੱਜ ਤੁਹਾਡੇ ਤੋਂ ਚੱਲਣੀ ਜੀ। ਨਹੀਂ ਜਿੱਦਾਂ ਕਹਿ ਦੋਗੇ ਅੱਜ,
22 ਦੀ ਦੇ ਦਈਏ।
ਜਿਸ ਤਰ੍ਹਾਂ ਤੁਹਾਡੀ ਮਰਜ਼ੀ,
ਠੀਕ ਹੈ, ਲਓ ਭਾਜੀ, ਵੀਰਾਂ ਦਾ 22,000 ਦੀ ਦੇ ਦਾਂਗੇ। ਤੇ ਕਰੋ ਚੈੱਕ, ਬਾਕੀ ਕੱਦ ਕੁੱਦ ਚੰਗਾ ਵਾ ਤੇ ਸਾਰੀ ਅਜੇ 8 ਮਹੀਨਿਆਂ ਦੀ ਹੋਈ ਆ।
ਅੱਜ ਤੁਹਾਡੇ ਤੇ ਚੱਲਣੀ ਜੋ ਗੱਲ ਸਾਰੀ।
ਤੇ ਕਰੋ ਚੈੱਕ ਵੈੜ ਦਾ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਵਾਲੀ ਆ ਵੈੜ ਵੀ ਨਾ ਵੀ।
ਮੈਂ
ਕਰੋ ਜੀ ਚੈੱਕ, ਬਾਕੀ ਸੀਲੀਆਂ ਸੂਲੀਆਂ ਬਹੁਤ ਆ ਵੈੜ ਦੇ ਵਿੱਚ। ਤੇ ਵੀਡੀਓ ਨੂੰ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।
ਨੰਬਰ ਦੱਸਿਆ।